ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਕਲਚਰ ਬਲੌਗ ਵਿੱਚ ਸਵਾਗਤ ਹੈ ਤੁਹਾਡਾ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣ ਲੱਗਿਆ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਸੋ ਕਿਰਪਾ ਕਰਕੇ ਬਲੌਗ ਨੂੰ ਪੂਰਾ ਜ਼ਰੂਰ ਦੇਖਣਾ ਤੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਵੀ ਜ਼ਰੂਰ ਕਰਕੇ ਜਾਣਾ ਜੀ। ਸੋ ਚਲੋ ਫਿਰ ਦਿਖਾਉਣਾ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਜੋ ਪਹਿਲੇ ਸਮਿਆਂ ਵਿੱਚ ਵਰਤੀ ਜਾਂਦੀ ਸੀ। ਅੱਜ ਆਪਾਂ ਗੱਲ ਕਰਾਂਗੇ ਜੀ ਲੱਸੀ ਬਾਰੇ। ਛੜੇ ਜੇਠ ਨੂੰ ਲੱਸੀ ਨਹੀਂ ਦੇਣੀ, ਦਿਓਰ ਭਾਵੇਂ ਦੁੱਧ ਚੁੰਘ ਲਏ। ਦੁੱਧ ਰਿੜਕਣ ਤੋਂ ਮਗਰੋਂ ਲੱਸੀ ਹੀ ਬਾਕੀ ਬਚਦੀ ਸੀ। ਲੱਸੀ ਗਰੀਬਾਂ ਦਾ ਲੱਸੀ ਗਰੀਬਾਂ ਲਈ ਅੰਮ੍ਰਿਤ ਸੀ। ਸਾਝਰੇ ਹੀ ਗਰੀਬ ਲੋਕ ਜ਼ਿਮੀਂਦਾਰਾਂ ਕੋਲੋਂ ਲੱਸੀ ਮੰਗਣ ਆਉਂਦੇ ਸਨ। ਇਹ ਅਖੌਤ ਲੱਸੀ ਤੋਂ ਹੀ ਬਣੀ ਹੈ। ਲੱਸੀ ਮੰਗਣੀ ਤੇ ਭਾਂਡਾ ਲੁਕਾਉਣਾ। ਲੱਸੀ ਮੰਗਣਾ ਅਸਲ ਵਿੱਚ ਮੰਗਣ ਵਾਂਗ ਹੀ ਸੀ, ਪਰ ਜ਼ਿਮੀਂਦਾਰਾਂ ਦੇ ਘਰਾਂ ਵਿੱਚ ਲੱਸੀ ਵਾਧੂ ਹੁੰਦੀ ਸੀ ਅਤੇ ਉਹ ਡੋਲ੍ਹ ਦਿੰਦੇ ਸਨ। ਪਿੰਡ ਦੇ ਕਈ ਲੋਕ ਜ਼ਿਮੀਂਦਾਰਾਂ ਦੇ ਘਰੋਂ ਲੱਸੀ ਪੀ ਜਾਂਦੇ। ਲੱਸੀ ਪੀਣ ਦੇ ਬਹਾਨੇ ਆਉਂਦੇ, ਛੜਿਆਂ ਦੀ ਨੀਤ ਬੁਰੀ। ਲੱਸੀ ਬਾਬਤ ਇੱਕ ਹੋਰ ਕਬੀਰ ਹੋਰ ਵੀ ਕਹਾਣ ਹੈ, ਸ਼ਾਹ ਲਈ ਮੁੱਛਾਂ ਮਨਾਉਣੀਆਂ। ਸ਼ਾਹ ਲੱਸੀ ਨੂੰ ਕਹਿੰਦੇ ਸਨ। ਮਰਾਸੀ ਨੇ ਸਵਾਣੀ ਤੋਂ ਪੀਣ ਲਈ ਲੱਸੀ ਮੰਗੀ ਤਾਂ ਸਵਾਣੀ ਨੇ ਕਿਹਾ, ਪਹਿਲਾਂ ਮੁੱਛਾਂ ਮਨਾ ਕੇ ਆ। ਇਹ ਤਦੋਂ ਕਿਹਾ ਜਾਂਦਾ ਹੈ ਜਦ ਕਿਸੇ ਦਾ ਕੰਮ ਕਰਨ ਤੋਂ ਟੇਢੀ ਨਾਂਹ ਕਰਨੀ ਹੋਵੇ। ਗਰੀਬ ਲੋਕ ਲੱਸੀ ਦਾ ਤਨਮੁਖ ਬਣਾ ਕੇ ਹੀ ਰੋਟੀ ਖਾ ਲੈਂਦੇ ਸਨ। ਉਹ ਲੱਸੀ ਵਿੱਚ ਲੂਣ ਅਤੇ ਮਿਰਚਾਂ ਪਾ ਕੇ ਉਸਨੂੰ ਸਬਜ਼ੀ ਸਮਝ ਕੇ ਰੋਟੀ ਖਾ ਲੈਂਦੇ ਸਨ।
ਸ਼ਾਹ ਵੇਲੇ ਦਾ ਭਾਵ ਲੱਸੀ ਵੇਲਾ ਹੀ ਹੁੰਦਾ ਸੀ। ਪੰਜਾਬ ਵਿੱਚ ਨਾਸ਼ਤਾ ਮਿੱਸੀ ਰੋਟੀ, ਮੱਖਣ ਅਤੇ ਲੱਸੀ ਨਾਲ ਹੀ ਕੀਤਾ ਜਾਂਦਾ ਸੀ। ਸ਼ਾਹ ਵੇਲੇ ਇਹ ਲੱਸੀਆਂ, ਮੱਖਣ, ਘਿਓ ਦੇ ਪੱਕੇ ਪਰੌਂਠੇ। ਇਸ ਤਰ੍ਹਾਂ ਲੋਕ ਗੀਤਾਂ ਵਿੱਚ ਲੱਸੀ ਦਾ ਜ਼ਿਕਰ ਆਉਂਦਾ ਹੈ। ਪਰ ਆਮ ਕਰਕੇ ਲੱਸੀ ਨਾਲ ਮਿੱਸੀ ਰੋਟੀ ਹੀ ਹੁੰਦੀ ਸੀ। ਸਾਉਣ ਭਾਦੋਂ ਵਿੱਚ ਲੱਸੀ ਆਮ ਕਰਕੇ ਖੱਟੀ ਹੋ ਜਾਂਦੀ ਸੀ ਅਤੇ ਤਰਸ ਲੱਗਦੀ ਸੀ। ਇਸ ਖੱਟੀ ਲੱਸੀ ਨੂੰ ਡੋਲ੍ਹ ਦਿੱਤਾ ਜਾਂਦਾ ਸੀ। ਪਰ ਜੇ ਕਿਸੇ ਨੂੰ ਇਸ ਲੱਸੀ ਦੀ ਵੀ ਸਲਾਹ ਨਾ ਵੱਜੇ ਤਾਂ ਖੱਟੀ ਲੱਸੀ ਘਾਹ ਸਾੜ ਘਾਹ ਸਾੜ ਜਾਏ, ਤੂੰ ਤਾਂ ਉਹਦੀ ਵੀ ਸੁਲਾਹ ਨਾ ਮਾਰੀ। ਖੱਟੀ ਲੱਸੀ ਘਾਹ ਸਾੜ ਦੇ, ਤੂੰ ਤਾਂ ਉਹਦੀ ਸੁਲਾਹ ਨਾ ਮਾਰੀ। ਜੇਕਰ ਲੱਸੀ ਥੋੜ੍ਹੀ ਹੁੰਦੀ ਤਾਂ ਸੁਆਣੀਆਂ ਉਸ ਵਿੱਚ ਪਾਣੀ ਰਲਾ ਕੇ ਜ਼ਿਆਦਾ ਕਰ ਲੈਂਦੀਆਂ ਸਨ। ਇਸੇ ਲਈ ਇਹ ਅਖਾਣ ਬਣਿਆ ਹੈ, ਲੱਸੀ ਅਤੇ ਲੜਾਈ ਜਿੰਨੀ ਮਰਜ਼ੀ ਵਧਾਈ। ਪਾਣੀ ਪਾ ਕੇ ਇਹਨੂੰ ਜਿੰਨੀ ਮਰਜ਼ੀ ਵਧਾ ਲਓ ਅਤੇ ਲੜਾਈ ਨੂੰ ਵੀ ਜਿੰਨੀ ਮਰਜ਼ੀ ਵਧਾ ਲਓ। ਘਰੀਂ ਜਦ ਬੇਸਣ ਦੀ ਕੜ੍ਹੀ ਬਣਾਈ ਜਾਂਦੀ ਸੀ ਤਾਂ ਉਸ ਵਿੱਚ ਉਸ ਵਿੱਚ ਲੱਸੀ ਪਾਈ ਜਾਂਦੀ ਸੀ। ਲੱਸੀ ਦਾ ਪਨੀਰ ਵੀ ਬਣਾਇਆ ਜਾਂਦਾ ਸੀ। ਲੱਸੀ ਨੂੰ ਕਿਸੇ ਬਰੀਕ ਪੋਣੇ ਵਿੱਚ ਬੰਨ੍ਹਿਆ ਜਾਂਦਾ ਸੀ। ਲੱਸੀ ਹੌਲੀ ਹੌਲੀ ਪੋਣੇ 'ਚੋਂ ਬਾਹਰ ਨਿਕਲ ਜਾਂਦੀ ਸੀ। ਬਾਕੀ ਜੋ ਬਚਦੀ ਸੀ ਉਸ ਦੀ ਸਬਜ਼ੀ ਬਣਾ ਲਈ ਜਾਂਦੀ ਸੀ। ਇਹ ਭੁਰਜੀ ਜਿਹੀ ਬਣ ਜਾਂਦੀ ਸੀ। ਸੁਆਣੀਆਂ ਆਪਣੇ ਪਿੱਤਲ ਦੇ ਬਰਤਨ ਲੱਸੀ ਨਾਲ ਲਸਕਾ ਕੇ ਹਾਰਿਆਂ ਉੱਤੇ ਟੰਗਦੀਆਂ ਸਨ। ਗਾਗਰ ਸੱਸ ਦੀ ਲੱਸੀ ਨਾਲ ਚਮਕਾਵਾਂ, ਗਾਗਰ ਸੱਸ ਦੀ ਲੱਸੀ ਨਾਲ ਚਮਕਾਵਾਂ। ਲੱਸੀ ਅਤੇ ਦਾਲ ਵਿੱਚ ਹੋਰ ਸਭ ਪਦਾਰਥਾਂ ਨਾਲੋਂ ਵਧੇਰੇ ਪ੍ਰੋਟੀਨ ਹੁੰਦਾ ਹੈ। ਸੀਰੀਆਂ ਨੂੰ ਇਹ ਦੋਵੇਂ ਵਸਤਾਂ ਵਾਧੂ ਮਿਲਦੀਆਂ ਸਨ, ਇਸੇ ਲਈ ਉਹ ਤਕੜੇ ਹੁੰਦੇ ਸਨ। ਸਾਨੂੰ ਸੀਰੀਆਂ ਨੂੰ ਦਾਲ ਲੱਸੀ ਪੁੱਗਦੀ, ਘਿਓ ਸਾਥੋਂ ਦੂਰ ਨੱਸਦਾ। ਲੱਸੀ ਹੁਣ ਬਾਜ਼ਾਰ ਹੋਟਲਾਂ ਵਿੱਚੋਂ ਮਿਲਦੀ ਹੈ। ਉਹ ਥੋੜ੍ਹੇ ਜਿਹੇ ਦਹੀਂ ਨੂੰ ਰਿੜਕ ਕੇ ਵਿੱਚ ਖੰਡ ਪਾ ਕੇ ਮਸ਼ੀਨ ਨਾਲ ਝੱਗ ਬਣਾ ਕੇ ਪਿਲਾਉਂਦੇ ਨੇ। ਅੱਜ ਕੱਲ੍ਹ ਘਰਾਂ 'ਚੋਂ ਲੱਸੀ ਮਰਫੀ ਹੁੰਦੀ ਜਾ ਰਹੀ ਹੈ।
ਕਿਉਂਕਿ ਹੁਣ ਪਿੰਡਾਂ ਵਿੱਚ ਸ਼ਹਿਰਾਂ ਵਾਂਗ ਹੀ ਮੱਝਾਂ ਰੱਖਣ ਦਾ ਰਿਵਾਜ ਵੀ ਘਟਦਾ ਜਾ ਰਿਹਾ, ਜਿਹਦੇ ਕਰਕੇ ਹੁਣ ਪਿੰਡਾਂ ਵਿੱਚ ਵੀ ਕਿਸੇ ਟਾਵੇਂ ਵਿਰਲੇ ਘਰ ਵਿੱਚੋਂ ਹੀ ਲੱਸੀ ਮਿਲਦੀ ਹੈ। ਜੇ ਕਿਸੇ ਦੇ ਘਰ ਦੁੱਧ ਹੁੰਦਾ ਤਾਂ ਉਹ ਡੇਅਰੀ ਪਾ ਆਉਂਦਾ ਜਾਂ ਫਿਰ ਆਂਢ ਗੁਆਂਢ ਨੂੰ ਵੇਚ ਦਿੰਦਾ ਏ। ਸੋ ਇਸ ਕਰਕੇ ਕੋਈ ਟਾਵਾਂ ਵਿਰਲਾ ਘਰ ਹੀ ਲੱਸੀ ਰਿੜਕਦਾ ਏ। ਪਹਿਲੇ ਸਮਿਆਂ 'ਚ ਹੱਥਾਂ ਨਾਲ ਰਿੜਕਿਆ ਜਾਂਦਾ ਸੀ ਤੇ ਅੱਜ ਕੱਲ੍ਹ ਮਸ਼ੀਨਾਂ ਨਾਲ। ਸੋ ਹੌਲੀ ਹੌਲੀ ਘਰਾਂ ਵਿੱਚੋਂ ਲੱਸੀ ਵੀ ਹੁਣ ਖਤਮ ਹੁੰਦੀ ਜਾ ਰਹੀ ਹੈ। ਸੋ ਅੱਜ ਦੇ ਬਲੌਗ ਵਿੱਚ ਤੁਹਾਨੂੰ ਲੱਸੀ ਬਾਰੇ ਜਾਣਕਾਰੀ ਦਿੱਤੀ ਹੈ। ਆਉਣ ਵਾਲੇ ਬਲੌਗ ਵਿੱਚ ਕੋਈ ਹੋਰ ਚੀਜ਼ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗਾ ਜੋ ਪੁਰਾਣੇ ਵੇਲਿਆਂ ਤੋਂ ਵਰਤੀ ਜਾਣ ਜਾਂਦੀ ਹੋਵੇਗੀ। ਸੋ ਮੈਨੂੰ ਪੂਰੀ ਉਮੀਦ ਹੈ ਤੁਹਾਨੂੰ ਅੱਜ ਦਾ ਬਲੌਗ ਵੀ ਵਧੀਆ ਲੱਗਿਆ ਹੋਵੇਗਾ। ਸੋ ਕਿਰਪਾ ਕਰਕੇ ਜਾਂਦੇ ਜਾਂਦੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਜਾਇਓ ਜੀ। ਸੋ ਮਿਲਾਂਗੇ ਕਿਸੇ ਦਿਨ ਫੇਰ ਹੋਰ ਕੋਈ ਪੁਰਾਣੀ ਚੀਜ਼ ਲੈ ਕੇ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।